ਸਾਲੋਕ ਮਹੱਲਾ ਪੰਜਵਾਂ ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਬੈ ਮੰਜ ਮਹੱਬਤ ਤੇਰੀ ਤਉ ਸਹਿ ਚਰਮੀ ਮੈਂਡਾ ਹੀ ਅੜਾ ਸੀਤਮ ਹਰ ਨਾਨਕ ਤੁਲਹਾ ਬੇੜੀ ਮਹੱਲਾ ਪੰਜਵਾਂ ਜਿਨਾਂ ਦਸੰਦਣਿਆ ਦੁਰਮਤ ਵੰਯੈ ਮਿੱਤਰ ਅਸਾਢੜੇ ਸਈ ਹੌਂ ਟੁੰਨੇਂਦੀ ਜਾਗ ਸਬਾਇਆ ਜਨ ਨਾਨਕ ਵਿਰਲੇ ਕੀ ਪੌੜੀ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ ਮਨ ਕੀ ਕਟਿਐ ਮੈਲ ਸਾਧ ਸੰਗ ਉੱਠਿਆਂ ਜਨਮ ਮਰਨ ਭਉ ਕਟਿਐ ਜਨਕਾ ਸ਼ਬਦ ਜਪ ਬੰਦਨ ਖੋਲਣ ਸੰਤ ਦੂਤ ਸਭ ਜਾਹੇ ਛਪ ਤਿਸ ਸਿਓ ਲਾਇਨ ਰੰਗ ਜਿਸ ਦੀ ਸਭ ਧਾਰੀਆ ਉੱਚੀ ਹੂੰ ਊਚਾ ਥਾਨ ਅਗਮ ਅਪਾਰੀਆ ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਸ਼ਲੋਕ ਮਹਲਾ 5 ਵਾਰ ਵਡਾਨੜੈ ਹੁ ਮਸ ਤੁਮਸ ਕੂਕਾ ਪੰਜਾਂ ਰਾਹੀ ਤਉ ਸਹਿ ਸੇਤੀ ਲਗੜੀ ਡੋਰੀ ਨਾਨਕ ਅਨੰਦ ਸੇਤੀ ਬਨਗਾਹੀ ਮਹੱਲਾ ਪੰਜਵਾਂ ਸੱਚੀ ਬੈਸਖ ਤਿਨਾ ਸੰਗ ਜਿਨ ਸੰਗ ਜਪੀਐ ਨਾਉ ਤਿਨ ਸੰਗ ਸੰਗ ਨਾ ਕੀਚੈ ਨਾਨਕ ਜਿਨਾਂ ਆਪਣਾ ਸਵਾਉ ਪੌੜੀ ਸਾਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ ਹੋਆ ਸਾਧੂ ਸੰਗ ਫਿਰ ਦੁਖ ਨਾ ਟੇਟਿਆ ਪਾਇਆ ਨਿਚਲ ਥਾਨ ਇਰੇ ਗਰਬ ਨਾ ਲੇਟਿਆ ਨਦਰੀ ਆਇਆ ਇੱਕ ਛਗਲ ਬ੍ਰਹਮੇਟਿਆ ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ ਸਭੋ ਜਪਿਐ ਜਾਪ ਜੇ ਮੁਖੋਂ ਬੋਲੇਟਿਆ ਹੁਕਮੇ ਬੋਜਿ ਨਿਹਾਲ ਸੁਖ ਸੁਖੇਟਿਆ ਪਰਖ ਖਜਾਨੇ ਪਾਏ ਸੇ ਬਹੁੜ ਨਾ ਖੋਟਿਆ ਸ਼ਲੋਕ ਮਹੱਲਾ 5ਵਾਂ ਵਿਸ਼ੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ ਜੇ ਸੋ ਧਣੀ ਮਲੰਨ ਨਾਨਕ ਸੁਖ ਸੰਭੂ ਸੱਚ ਮਹੱਲਾ ਪੰਜਵਾਂ ਜਿਮੀ ਵਸੰਧੀ ਪਾਣੀਐ ਇੰਦਣ ਰੱਖੈ ਭਾਹੀ ਨਾਨਕ ਸੋ ਸਹੋ ਆਹੀ ਜਾ ਕੈ ਆਡਲ ਹਬ ਕੋ ਪੌੜੀ ਤੇਰੇ ਕੀਤੇ ਕੰਮ ਤੁਦੈ ਹੀ ਗੋਚਰੇ ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ ਤੇਰੇ ਹੱਥ ਨਿਧਾਨ ਭਾਵੈ ਤਿਸ ਦੇ ਜਿਸ ਨੂੰ ਹੋਏ ਦਿਆਲ ਹਰ ਨਾਮ ਸੇਲੇ ਅਗਮ ਗੋਚਰ ਬੇ ਅੰਤ ਅੰਤ ਨਾ ਪਾਈਐ ਜਿਸਨੋ ਹੋਏ ਕਿਰਪਾਲ ਸੋ ਨਾਮ ਧਿਆਈਐ ਸ਼ਲੋਕ ਮਹੱਲਾ 5ਵਾਂ ਕਟਛੀਆਂ ਫਿਰੰਨ ਸਵਾਉ ਨਾ ਜਾਣ ਨ ਸੁਣੀਆ ਸੇਈ ਮੁਖ ਦਸੰਨ ਨਾਨਕ ਰਤੇ ਪ੍ਰੇਮ ਰਾਸ ਮਹੱਲਾ 5ਵਾਂ ਖੋਜੀ ਲਧਮ ਖੋਜ ਛੱਡਿਆ ਉਜਾੜ ਤੈ ਸਹ ਦਿੱਤੀ ਵਾੜ ਨਾਨਕ ਖੇਤ ਨਾ ਸਿਜੈ ਪੌੜੀ ਅਰਾਧਿਓ ਹੋ ਸੱਚਾ ਸੋਏ ਸਭ ਕਿਛ ਜਿਸ ਪਾਸ ਦੋਹਾਂ ਸਿਰਿਆਂ ਖਸਮ ਆਪ ਖਿਨ ਮੈਂ ਕਰੇ ਰਾਸ ਤਿਆਗੋ ਹੋ ਸਗਲ ਅਪਾਵ ਤਿਸ ਕੀ ਓਟ ਗਹੋ ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ ਜਪੀਐ ਅੰਮ੍ਰਿਤ ਨਾਮ ਵਿਗਨ ਨਾ ਲੱਗੈ ਕੋਈ ਜਿਸਨੂੰ ਆਪ ਦਿਆਲ ਤਿਸ ਮਨ ਵੁਠਿਆ ਪਾਇਨ ਸਭ ਨਿਧਾਨ ਸਾਹਿਬ ਟੁੱਠਿਆ ਸ਼ਲੋਕ ਮਹੱਲਾ 5 ਲਤਮ ਲੱਬਣ ਹਾਰ ਕਰਮ ਕਰਨ 도 ਮਾ ਪਿਰੀ ਇਕੋ ਸਿਰਜਣ ਹਾਰ ਨਾਨਕ ਬਿਆ ਨਾ ਪਸਤੀਐ ਮਹੱਲਾ 5 ਪਾਪੜਿਆ ਪਛਾੜ ਬਾਣ ਸੁਚਾਵਾ ਸੰਕੈ ਗੁਰਮੰਤਰੜਾ ਚਤਾਰ ਨਾਨਕ ਦੁਖ ਨਾ ਥੀ ਵਈ ਪੌੜੀ ਵਾਹੋ ਆਹ ਸਰ ਜਨ ਹਾਰ ਪਾਈਨ ਠਾਂਡ ਆਪ ਜੀ ਜੰਤ ਮਿਹਰਵਾਨ ਤਿਸਨੋ ਸਦਾ ਜਾਪ ਦਇਆ ਤਾਰੀ ਸਮਰੱਥ ਚੁੱਕੇ ਬਿਲ ਬਲਾਪ ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪਰਤਾਪ ਕੀਤਿਆਂ ਨੇ ਆਪਣੀ ਰੱਖ ਗਰੀਬ ਨਵਾਜ ਥਾਪ ਆਪੇ ਲੈਣ ਛਡਾਏ ਬੰਦਨ ਸਗਲ ਕਾਪ ਤਿਸਨੁ 부ਜੀ ਆਸ ਪੁੰਨੀ ਮਨ ਸੰਤੋਖ ਧਰਾਪ ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੀਪ ਨਾ ਪੁੰਨ ਪਾਪ ਸ਼ਲੋਕ ਮਹੱਲਾ 5ਆ ਜਾ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇ ਜਪਾਤ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਪੇਟਤ ਸਾਧ ਸੰਗਾਤ ਮਹੱਲਾ ਪੰਜਵਾ RAM ਰਮਹੁ ਬੜ ਭਾਗੀ ਹੋ ਜਰਥਲ ਮਹੀ ਅਲ ਸੋਏ ਨਾਨਕ ਨਾਮ ਅਰਾਧੇ ਐ ਬਿਗਨ ਨਾ ਲਾਗੈ ਕੋਈ ਪੌੜੀ ਭਗਤਾ ਕਾ ਬੋਲਿਆ ਪ੍ਰਮਾਣ ਹੈ ਦਰਗਾਹਾ ਪਵੈ ਥਾਂਇ ਭਗਤਾ ਤੇਰੀ ਟੇਕ ਰੱਤੇ ਸਚ ਨਾਏ ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ ਭਗਤ ਤੇਰੇ ਦਿਆਲ ਉਹਨਾ ਮਿਹਰ ਪਾਏ ਦੂਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ ਭਗਤਾ ਇਹੋ ਆਧਾਰ ਗੁਣ ਗੋਵਿੰਦ ਗਾਏ ਸਦਾ ਸਦਾ ਦਿਨ ਰਹਿਣ ਇੱਕੋ ਇੱਕ ਧਾਏ ਪੀਵਤ ਅੰਮ੍ਰਿਤ ਨਾਮ ਜਨਨਾਮੇ ਰਹੇ ਅਗਾਏ ਸ਼ਲੋਕ ਮੁਹੱਲਾ ਪੰਝੂਆ ਕੋਟ ਬੇਗਨ ਤੇ ਲਾਗਤੀ ਜਿਸ ਨੂੰ ਵਿਸਰੈ ਨਾ ਨਾਨਕ ਅਨ ਦਿਨ ਬਿਲਪਤੇ ਜਿਉ ਸੁਈਐ ਘਰ ਕਾਉ ਮਹੱਲਾ ਪੰਜਵਾ ਪਰੀ ਮਲਾਵਾ ਜਾਤੀਐ ਸਾਈ ਸੁਹਾਵੀ ਰੁੱਤ ਕੜੀ ਮੋਹਤ ਨਹਿ ਵਿਸਰੈ ਨਾਨਕ ਰਵਿਐ ਨਿਤ ਪੌੜੀ ਸੂਰ ਬੀਰ ਵਰਿਆਮ ਕਿਨੈ ਨਾ ਹੋੜੀਐ ਫੌਜ ਸਤਾਣੀ ਹਾਠ ਪੰਜਾ ਜੋੜੀਐ ਦਸ ਨਾਰੀ ਔ ਤੂਤ ਦੇਨ ਚ ਮੋੜੀਐ ਜਿਨ ਜਿਨ ਲੈਨ ਰਲਾਈ ਇਹੋ ਇਹ ਨਾ ਲੋੜੀਐ ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ ਭਰਮ ਕੋਟ ਮਾਇਆ ਖਾਈ ਕਹੋ ਕਿਤ ਵਿਦ ਤੋੜੀਐ ਗੁਰ ਪੂਰਾ ਆਰਾਧ ਵਿਖਮ ਦਲ ਖੋੜੀਐ ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ ਸ਼ਲੋਕ ਮਹੱਲਾ 5ਵਾਂ ਕਿਲੇ ਵਿੱਚ ਸਭੇ ਉਤਰਨ ਨੀਤ ਨੀਤ ਗੁਣ ਗਾਉ ਕੋਟ ਕਲੇਸ਼ਾ ਉਪਜਹਿ ਨਾਨਕ ਬਿਸਰੈ ਨਾਉ ਮਹੱਲਾ ਪੰਜਵਾਂ ਨਾਨਕ ਸਤਗੁਰ ਭੇਟਿਆ ਪੂਰੀ ਹੋਐ ਜੁਗਤ ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿਚੇ ਹੋਐ ਮੁਕਤ ਪੌੜੀ ਸੋ ਸਤਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ ਸੋ ਸਤਿਗੁਰ ਵਾਹੋ ਆਹ ਜਿਨ ਹਰਿ ਸਿਓ ਜੋੜਿਆ ਨਾਮ ਨਿਧਾਨ ਅਖੋਟ ਗੁਰੂ ਦੇ ਦਾਰੂ ਮਹਾਰੋਗ ਬਿਕਰਾਲ ਤਿਨਹਿ ਬਿਦਾਰੂ ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ ਜਿੱਤਾ ਜਨਮ ਅਪਾਰ ਆਪ ਪਛਾਨਿਆ ਮਹਿਮਾ ਕਹੀ ਨਾ ਜਾਏ ਗੁਰਸਮਰੱਥ ਦੇਵ ਗੁਰਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ ਸ਼ਲੋਕ ਮਹੱਲਾ 5ਵਾਂ ਉਦਮ ਕਰੇਂਦਿਆਂ ਜੀਉ ਤੂੰ ਕਮਾਉਂਦਿਆਂ ਸੁਖ ਪੁੰਚ ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਪੁੱਤਰੀ ਚਿੰਤ ਮਹੱਲਾ 5ਵਾਂ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਭਗਵੰਤ ਪੌੜੀ ਤੇਰਾ ਕੀਤਾ ਹੋਇ ਤਾ ਕਾਹੇ ਡਰ ਪੀਐ ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ ਆਇਆ ਚਿਤ ਨਿਹਾਲ ਸਾਹਿਬ ਬੇਸ਼ੁਮਾਰ ਤਿਸਨੋ ਪੋਹੇ ਕਮਣ ਜਿਸ ਵੱਲ ਨਰੰਕਾਰ ਸਭ ਕਿਛ ਤਿਸ ਕੈ ਵਾਸਨਾ ਕੋਈ ਬਾਹਰਾ ਸੋ ਭਗਤਾ ਮਨ ਬੁੱਠਾ ਸਚ ਸੁਮਾਹਰਾ ਤੇਰੇ ਦਾਸ ਧਿਆਨ ਤੁਧ ਤੂੰ ਰੱਖਣ ਵਾਲਿਆ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ ਸ਼ਲੋਕ ਮਹੱਲਾ 5 ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ ਖਰਾਕ ਲਿਓ ਪ੍ਰਭ ਆਪਣੇ ਨਾਨਕ ਸਦ ਬਲੇ ਹਾਰ ਮਹੱਲਾ 5 ਖਾਂਦਿਆਂ ਖਾਂਦਿਆਂ ਮੋਹ ਘੱਟਾ ਪੈ ਆਨਦਿਆਂ ਸਭ ਅੰਗ ਨਾਨਕ ਧ੍ਰਿਗ ਤਿੰਨਾ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ ਪੌੜੀ ਜਿਉਂ-ਜਿਉ ਤੇਰਾ ਹੁਕਮ ਤਿਵੇਂ ਤਿਉ ਹੋਵਣਾ ਜਹਾਂ-ਜਹ ਰੱਖੈ ਆਪ ਤਹ ਜਾਏ ਖੜੂਵਣਾ ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ ਜਪ-ਜਪ ਤੋਦ ਨਰੰਕਾਰ ਭਰਮ ਪਾਉ ਖੋਵਣਾ ਜੋ ਤੇਰੇ ਰੰਗ ਰੱਤੀ ਸੇ ਜੋਨ ਨਾ ਜੋਵਣਾ ਅੰਦਰ ਬਾਹਰ ਇੱਕ ਨੈਣ ਅਨੋਵਣਾ ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ ਨਾਉ ਨਾਨਕ ਬਖੀਸ ਮਨ ਮਾਹੇ ਪਰੋਵਣਾ ਸ਼ਲੋਕ ਮਹੱਲਾ ਪੰਜਵਾਂ ਜੀਵਨ ਦਿਆ ਨਾ ਚੇਤੇਓ ਮੂਵਰਲੰਦੜੂ ਖਾਕ ਨਾਨਕ ਦੁਨੀਆ ਸੰਗ ਗੁਦਾਰਿਆ ਸਾਖਤ ਮੂੜ ਨਾ ਪਾਕ ਮਹੱਲਾ ਪੰਜਵਾਂ ਜੀਵੰਦਿਆਂ ਹਰ ਚੀਤਿਆ ਮਰੰਦਿਆਂ ਹਰ ਰੰਗ ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ ਪੌੜੀ ਆਦ ਜੁਗਾਦੀ ਆਪ ਰੱਖਣ ਵਾਲਿਆ ਸੱਚ ਨਾਮ ਕਰਤਾਰ ਸੱਚ ਫਸਾਰਿਆ ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ ਮਿਹਰਵਾਨ ਸਮਰੱਥ ਆਪੇ ਹੀ ਘਾਲਿਆ ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ ਆਪੇ ਰਚਨ ਰਚਾਏ ਆਪੇ ਹੀ ਪਾਲਿਆ ਸਭ ਕਿਸੇ ਆਪੇ ਆਪ ਬੇਅੰਤ ਅਪਾਰਿਆ ਗੁਰਪੂਰੇ ਕੀ ਟੇਕ ਨਾਨਕ ਸੰਭਾਲਿਆ ਸ਼ਲੋਕ ਮਹਲਾ 5 ਆਦ ਮਦ ਅਰ ਅੰਤ ਪਰਮੇਸ਼ਰ ਰਖਿਆ ਸਤਗੁਰ ਦਿੱਤਾ ਹਰਨਾਮ ਅੰਮ੍ਰਿਤ ਚਖਿਆ ਸਾਧ ਸੰਗ ਅਪਾਰ ਅੰdin ਹਰ ਗੁਣ ਰਵੈ ਪਾਏ ਮਨੋਰਥ ਸਭ ਜੋਨੀ ਨਹਿ ਭਵੈ ਸਭ ਕਿਛ ਕਰਤੇ ਹੱਥ ਕਾਰਣ ਜੋ ਕਰੈ ਨਾਨਕ ਮੰਗੇ ਦਾਨ ਸੰਤਾ ਧੂਰ ਤਰੈ ਮਹੱਲਾ ਪੰਜਵਾਂ ਤਿਸਨੂੰ ਮਨ ਵਸਾਏ ਜਿਨ ਉਪਾਇਆ ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ ਸਫਲ ਜਨਮ ਪਰਵਾਨ ਗੁਰਮਖਿ ਆਇਆ ਹੁਕਮ ਬੋਜਿ ਨੇ ਹਾਲ ਖਸਮ ਫੁਰਮਾਇ ਜਿਸ ਹੁਆ ਆਪ ਕਿਰਪਾਲ ਸੋ ਨਹਿ ਪਰਮਾਇ ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ ਨਾਨਕ ਜਿਸਹਿ ਦਿਆਲ 부ਝਾਏ ਹੁਕਮ ਮਿੱਤ ਜਿਸਹਿ ਭਲਾਏ ਆਪ ਮਰ ਮਰ ਜਮੈ ਨੇਤ ਪੌੜੀ ਨਿੰਦਕ ਮਾਰੇ ਤਤਕਾਲ ਖਿੰਨ ਟਿਕਣ ਨਾ ਦਿੱਤੇ ਪ੍ਰਭ ਦਾਸ ਕਾ ਦੁੱਖ ਨਾ ਖਾ ਸਕੈ ਪੜ ਜੋਨੀ ਜੁੱਤੇ ਮੱਥੇ ਵਾਲ ਪਛਾਰਿ ਅਣ ਜਮ ਮਾਰਗ ਉੱਤੇ ਦੁੱਖ ਲੱਗੈ ਬਿਨ ਲਾਣਿਆ ਨਰਕ ਘੋਰ ਸੁੱਤੇ ਕੰਠ ਲਾਏ ਦਾਸ ਰੱਖਿਐ ਨਾਨਕ ਹਰ ਸਤੇ ਇਸ ਲੋਕ ਮਹੱਲਾ ਪੰਜਵਾਂ RAM ਜੱਪੋ ਵਡਭਾਗੀ ਹੋ ਜਲ ਥਲ ਪੂਰਨ ਸੋਇ ਨਾਨਕ ਨਾਮ ਧਿਆਇਐ ਵਿਗਨ ਨਾ ਲਾਗੈ ਕੋਈ ਮਹੱਲਾ ਪੰਜਵਾਂ ਕੋਟ ਬਿਗਨ ਤਿਸ ਲਾਗ ਤੇ ਜਿਸਨੂੰ ਵਿਸਰੈ ਨਾਉ ਨਾਨਕ ਅਨ ਦਿਨ ਬਿਲਪਤੇ ਜਿਉ ਸੁੰញੇ ਘਰ ਕਾਉ ਪੌੜੀ ਸਿਮਰ ਸਿਮਰਦਾ ਤਾਰ ਮਨੋਰਥ ਪੂਰੀਆ ਇਛ ਪੁੰਨੀ ਮਨ ਆਸ ਗਏ ਵੇ ਸੂਰਿਆ ਪਾਇਆ ਨਾਮ ਨਿਧਾਨ ਜਿਸਨੂੰ ਭਾਲਦਾ ਜੋਤ ਮਿਲੀ ਸੰਗ ਜੋਤ ਰਹਿਆ ਕਾਲ ਦਾ ਸੂਖ ਸਹਿਜ ਆਨੰਦ ਗੁੱਠੇ ਤਿਤ ਘਰ ਆਵਣ ਜਾਣ ਰਹੀ ਜਨਮ ਨਾ ਤਹਾ ਮਰ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਾ ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੁਧ ਰਾਗ ਗੂਜਰੀ ਭਗਤਾ ਕੀ ਬਾਣੀ ਇੱਕ ਓਅੰਕਾਰ ਸਤਗੁਰ ਪ੍ਰਸਾਦ ਸ੍ਰੀ ਕਬੀਰ ਜੀ ਓ ਕਾ ਚੌਪਦਾ ਘਰ ਦੂਜਾ ਦੂਜਾ ਚਾਰ ਪਾਵ ਦੁਇ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ ਉਠਤ ਬੈਠਤ ਢੇਂਗਾ ਪਰਹਿ ਤਬ ਕਤ ਮੂਂਡਲ ਕਈ ਹੈ ਹਰ ਬਿਨ ਬੈਲ ਬਿਰਾਨੀ ਹੋਈ ਹੈ ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਪੁਸ ਖਈ ਹੈ ਰਹਾਉ ਸਾਰੂ ਦਿਨ ਡੋਲਤ ਬਨ ਮਹੀਆ ਅਜਹੁ ਨਾ ਪੇਟ ਅਗਈ ਹੈ ਜਨ ਭਗਤਨ ਕੋ ਕਹੋ ਨਾ ਮਾਨੂ ਕੀਓ ਆਪਣੋ ਪਈ ਹੈ ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਕ ਜੋਨ ਪਰਮਈ ਹੈ ਰਤਨ ਜਨਮ ਖੋਇਓ ਪ੍ਰਭ ਵਿਸਰੇਓ ਇਹੋ ਔਸਰ ਕਤ ਪਈ ਹੈ ਭ੍ਰਮਤ ਫਿਰਤ ਤੇਲਕ ਕੇ ਕਪ ਜਿਓ ਗਤ ਬਿਨ ਰੈਨ ਬਿਹਈ ਹੈ ਕਹਿਤ ਕਬੀਰ RAM ਨਾਮ ਬਿਨ ਮੂंड ਤੁਨੇ ਪਛਤਈ ਹੈ ਗੂਜਰੀ ਘਰ ਤੀਜਾ ਮਸਮਸ ਰੋਇ ਕਬੀਰ ਕੀ ਮਾਈ ਇਹ ਬਾਰਕ ਕੈਸੇ ਜੀਵਹਿ ਰਗ ਰਾਈ ਤਨ ਨਾ ਬੁਨਨਾ ਸਭ ਤਜਿਓ ਹੈ ਕਬੀਰ ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ ਜਬ ਲਗਤਾਗਾ ਬਾਹੋ 베ਹੀ ਤਬ ਲਗ ਬਿਸਰੈ ਆਰਾਮ ਸੁਨੇਹੀ ਹੋਛੀ ਮਤ ਮੇਰੀ ਜਾਤ ਜਲਾਹਾ ਹਰ ਕਾ ਨਾਮ ਲਿਓ ਮੈ ਲਾਹਾ ਕਹਿਤ ਕਬੀਰ ਸੁਨੋ ਮੇਰੀ ਮਾਈ ਹਮਰਾ ਇਨਕਾ ਦਾਤਾ ਏਕੁਰ ਗੁਰੁ ਗਰਾਇ ਗੂਜਰੀ ਸ੍ਰੀ